ਸੀਗਾ। ਔਰ ਮੇਰਾ ਖਿਆਲ ਹੈ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਦਾ ਇਹ ਨਹੀਂ ਸੀਗਾ ਉਹਨਾਂ ਦਾ ਕਹਿਣ ਦਾ ਮਤਲਬ ਕਿ ਅਪਰ ਕਲਾਸ ਜਿਹੜੀ ਹੈ, ਕਲਾਸ ਨੂੰ ਉਹਨਾਂ ਨੂੰ ਹਰ ਕਮਿਊਨਿਟੀ ਜਿਹੜੀ ਹੈ ਉਹ ਆਪਣੀ ਦੀ ਗੱਲ ਕਰਦੇ ਨੇ। ਮੇਰਾ ਖਿਆਲ ਹੈ ਕਿ ਉਹਨਾਂ ਨੂੰ ਚੰਨੀ ਸਾਹਿਬ ਚੰਨੀ ਸਾਹਿਬ ਕਰ ਵੀ ਨਹੀਂ ਸਕਦੇ।
ਮਾਈਕ ਥੋੜਾ ਨੀਚੇ ਕਰ ਦੋਗੇ? ਹੂੰ।
ਦੇਖੋ, ਇਹ ਐਲਓਪੀ ਬਣੇ, ਉਹਦੇ ਬਾਅਦ ਮਿਨਿਸਟਰ ਬਣੇ, ਸੀਐਮ ਬਣੇ, ਅਨਾਉਂਸਮੈਂਟ ਸੀਐਮ ਦੀ ਹੋਈ, ਹੁਣ ਸੀ ਸੀਡਬਲਯੂਸੀ ਦੇ ਮੈਂਬਰ ਨੇ, ਫਾਰਮ ਜਿਹੜੀ ਐਗਰੀਕਲਚਰ ਸਟੈਂਡਿੰਗ ਕਮੇਟੀ ਦੇ ਚੇਅਰਮੈਨ ਨੇ। ਇਹ ਤੇ ਕਾਂਗਰਸ ਜਿਹੜੀ ਬੜੀ ਸੈਕੂਲਰ ਪਾਰਟੀ ਆ ਔਰ ਸਾਰੀਆਂ ਕਾਸਟ ਵਾਈਜ਼ ਚੱਲਦੇ ਨੇ ਤੇ ਉਹ ਕਾਂਗਰਸ ਦੇ ਵਿੱਚ ਕਾਸਟ ਸਿਸਟਮ ਨਹੀਂ ਚੱਲਦਾ, ਬੀਜੇਪੀ 'ਚ ਚੱਲਦਾ ਹੈ, ਹੋਰਨਾਂ ਪਾਰਟੀਆਂ 'ਚ ਚੱਲ ਸਕਦਾ। ਕਾਂਗਰਸ ਇੱਕ ਸੈਕੂਲਰ ਪਾਰਟੀ ਹੈ ਤੇ ਸਾਰੇ ਇਕੱਠੇ।
ਪਰ ਨਾਰਾਜ਼ਗੀ ਚਰਨਜੀਤ ਚੰਨੀ ਜਿਵੇਂ ਦਰਸਾਉਂਦੇ ਨੇ ਕਿ ਸਾਰੀ ਅਪਰ ਕਾਸਟ ਜਿਹੜੀ ਕਿ ਹਾਇਰ ਪੋਸਟ ਜਿਹੜੀ
ਪਰ ਹਾਂ
ਨਹੀਂ, ਮੇਰਾ ਮੇਰਾ ਨਹੀਂ, ਵੇਖੋ ਵੇਖੋ ਅੱਜ ਖੜਗੇ ਸਾਹਿਬ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਐਸਸੀ, ਉਹਨਾਂ ਤੋਂ ਵੱਡਾ ਲੀਡਰ ਕੌਣ?
ਪਾਰਟੀ ਦੀਆਂ ਹੈਗੀਆਂ ਨੇ। ਹੂੰ
ਇਸ ਕਰਕੇ ਜਿਹੜੀ ਕਾਂਗਰਸ ਜਿਹੜੀ ਸੈਕੂਲਰ ਪਾਰਟੀ ਆ, ਇਹਦੇ 'ਚ ਜਾਤ ਪਾਤ ਦੀ ਕੋਈ ਗੱਲ ਨਹੀਂ, ਇਹਦੇ 'ਚ ਅਸੀਂ ਸਾਰੇ ਹੀ ਇਕੱਠੇ ਹਾਂ। ਇਹਦੇ 'ਚ ਰੰਧਾਵਾ ਵੀ ਉੱਦਾਂ ਦਾ, ਚੰਨੀ ਸਾਹਿਬ ਵੀ ਉੱਦਾਂ ਦੇ ਨੇ, ਦੂਸਰੇ ਆਪਣੇ ਗਿਲਜੀਆਂ ਸਾਹਿਬ ਨੇ, ਡੈਨੀ ਆ। ਇਹ ਇਸ ਕਰਕੇ ਇਹ ਚੀਜ਼ ਮੇਰਾ ਖਿਆਲ ਕਿ ਤੇ ਉਹਨਾਂ ਨੇ ਵੀ ਕੱਲ ਸਪਸ਼ਟੀਕਰਨ ਦਿੱਤਾ, ਉਹਨਾਂ ਨੇ ਵੀ ਗੱਲ ਕੀਤੀ ਤੇ ਉਹਨਾਂ ਨੇ ਬੜਾ ਕੈਟੇਗੋਰੀਕਲੀ ਕਿਹਾ ਕਿ ਇਹ ਮੇਰੇ ਕਹਿਣ ਦਾ ਮਤਲਬ ਨਹੀਂ ਸੀਗਾ। ਤੇ ਉਹਦੇ 'ਚ ਜਿਹੜੀ ਆ ਕਿ ਮੈਂ ਮੈਂ ਮੰਨਦਾ ਨਹੀਂ ਕਿ ਚੰਨੀ ਸਾਹਿਬ ਨੇ ਦਿਲੋਂ ਗੱਲ ਕੀਤੀ।
ਵਰਿੰਦਰ ਢਿੱਲੋਂ ਕਹਿੰਦੇ ਨੇ ਕਿ ਆਖਰ ਜਿਵੇਂ ਕੱਲ
ਸਰ,
ਮੇਰੀ ਗੱਲ ਸੁਣੋ, ਮੈਂ ਉਹ ਉਹ ਉਸ ਲੈਵਲ ਦਾ ਨਹੀਂ ਗਾ।
ਰਾਤ
ਸਰ
ਨਹੀਂ, ਭਾਰਤ ਭੂਸ਼ਣ ਆਸ਼ੂ ਤੇ
ਜੇ ਸੀ ਡਬਲਿਊ ਇੱਕ ਮਿੰਟ, ਇੱਕ ਮਿੰਟ ਸੁਣੋ, ਇੱਕ ਮਿੰਟ ਸੁਣੋ, ਇਹ ਤੁਸੀਂ ਮੇਰੇ ਖਿਆਲ ਪ੍ਰਵੋਕ ਕਰ ਰਹੇ ਹੋ। ਇੱਕ ਮਿੰਟ ਸੀ ਇੱਕ ਮਿੰਟ, ਇੱਕ ਮਿੰਟ ਸੁਣ ਲਓ।
ਨਹੀਂ ਸਰ, ਉਹ ਕਹਿੰਦੇ ਵੀਡੀਓ ਲੀਕ ਕਰਿਆ।
ਜਿਹੜਾ ਸੀ ਡਬਲਿਊ ਸੀ ਦਾ ਮੈਂਬਰ ਆ, ਉਹਦੇ ਲਈ ਅਸੀਂ ਥੱਲੜੇ ਜਾਂ ਛੋਟੇ ਜਿਹੜੇ ਕਰਾਂਗੇ ਗੱਲ, ਉਹਨਾਂ ਨੂੰ ਵੀ ਚਾਹੀਦਾ ਕਿ ਇਹ ਇਸ ਕੰਟਰੋਵਰਸੀ 'ਚ ਆਉਣਾ ਨਹੀਂ ਚਾਹੀਦਾ। ਔਰ ਮੇਰੇ ਖਿਆਲ 'ਚ ਕਿ ਇੰਡੀਅਨ ਐਕਸਪ੍ਰੈਸ ਦੇ ਵਿੱਚ ਨਿਊਜ਼ ਆਈ ਸੀ, ਉਹਦੇ 'ਚ ਵੀ ਚੰਨੀ ਸਾਹਿਬ ਨੂੰ ਆਪਣੀ ਕੰਟਰਾਡਿਕਸ਼ਨ ਜਾਂ ਆਪਣੇ ਉਹ ਨਹੀਂ ਸੀ ਦੇਣਾ ਚਾਹੀਦਾ। ਛੋਟੀ ਜਿਹੀ ਗੱਲ ਨੂੰ ਬਹੁਤ ਵੱਡਾ ਫਲੇਅਰ ਅਪ ਕਰਨਾ ਮੇਰਾ ਖਿਆਲ ਕਿ ਕਾਂਗਰਸ ਲਈ ਫਾਇਦੇ ਕਾਂਗਰਸ ਲਈ ਫਾਇਦੇਮੰਦ ਨਹੀਂ।
ਸਰ ਨਹੀਂ ਲੱਗਦਾ ਸਰ, ਸਤਾਈ ਦੇ ਚੋਣਾਂ ਦੇ ਵਿੱਚ ਇਸ ਤਰੀਕੇ ਦੇ ਬਿਆਨਬਾਜ਼ੀ ਬੇਸ਼ੱਕ ਕਾਂਗਰਸ ਕਹਿੰਦੀ, ਲੇਕਿਨ ਉਹ ਤਾਂ ਖੁੱਲ ਕੇ ਬੋਲੇ ਨੇ ਸਰ।
ਬਿਆਨਬਾਜ਼ੀ ਹੈ ਹੀ ਨਹੀਂ।
ਸੀਡਬਲਯੂਸੀ की मीटिंग भी
ਹਾਂ,
ਮੇਰੀ ਇੱਕ ਮਿੰਟ ਮੇਰੀ ਗੱਲ ਸੁਣ ਲਓ।
सर बुलाई गई है।
ਹਾਂਜੀ।
ਹਰ ਘਰ 'ਚ ਭਾਂਡੇ ਤੇ ਖੜਕਦੇ ਨੇ ਤੇ ਹਰ ਘਰ 'ਚ ਉਹ ਘਰ ਤਰੱਕੀ ਵੀ ਕਰਦਾ। ਤੁਸੀਂ ਮੈਨੂੰ ਇਹਦੇ 'ਚ ਦੱਸੋ, ਬੀਜੇਪੀ ਦਾ ਪ੍ਰੈਜ਼ੀਡੈਂਟ ਤੇ ਸੁਨੀਲ ਜਾਖੜ ਤੇ ਉਹਦਾ ਵਰਕਿੰਗ ਪ੍ਰੈਜ਼ੀਡੈਂਟ ਬਣਾਇਆ ਅਸ਼ਵਨੀ ਸ਼ਰਮਾ। ਇਹ ਕਿੰਨੇ ਕੁ ਇਕੱਠੇ ਚੱਲਦੇ ਨੇ? ਸਾਡੀ ਲੜਾਈ ਤੇ ਤੁਸੀਂ ਬਹੁਤ ਕਰਨ ਲੱਗ ਪੈਂਦੇ ਹੋ, ਪਰ ਪ੍ਰੈਸ ਵਾਲਿਓ ਥੋੜਾ ਜਿਹਾ ਨਾ ਆਪਾਂ ਇਹ ਕਰੀਏ, ਤੁਹਾਨੂੰ ਗੁੱਸਾ ਵੀ ਲੱਗਦਾ ਮੇਰਾ ਕਿ ਇਹ ਸਿੱਧਾ ਹੋ ਕੇ ਬੋਲਣ ਲੱਗ ਪੈਂਦਾ। ਪੰਜਾਬ ਨੂੰ ਬਚਾਉਣ ਦੀ ਜ਼ਰੂਰਤ ਹੈ ਯਾਰਾ, ਸਾਡੀ ਲੜਾਈ ਦੀ ਗੱਲ ਨਾ ਕਰੋ, ਪੰਜਾਬ ਦੇ ਵਿੱਚ ਜੋ ਚੱਲ ਰਿਹਾ ਉਹਦੇ ਤੇ ਆਓ। ਸਾਡੀਆਂ ਲੜਾਈਆਂ ਜਿਹੜੀਆਂ ਨੇ ਸੈਕੰਡਰੀ ਨੇ, ਤੁਸੀਂ ਡਾਇਵਰਟ ਕਰਦੇ ਹੋ ਪੰਜਾਬ ਤੋਂ। ਪੰਜਾਬ ਦੇ ਵਿੱਚ ਬਣ ਕੀ ਰਿਹਾ, ਪੰਜਾਬ ਦਾ ਗੈਂਗਸਟਰਿਜ਼ਮ ਕੀ ਕਰ ਰਿਹਾ, ਰੋਜ਼ ਲੋਕਾਂ ਨੂੰ ਗੋਲੀਆਂ ਮਾਰ ਰਹੇ, ਐਕਸਟੋਰਸ਼ਨ ਚੱਲ ਰਹੀ ਆ। ਪੰਜਾਬ ਦੀ ਇਕਨੋਮੀ ਦੀ ਗੱਲ ਕਰੋ, ਪੰਜਾਬ ਦੇ ਚਾਰ ਲੱਖ ਕਰੋੜ ਕਰਜ਼ੇ ਦੀ ਗੱਲ ਕਰੋ ਕਿ ਇਹਦੇ ਚੋਂ ਕਿੱਦਾਂ ਬਾਹਰ ਨਿਕਲਣਾ। ਪੰਜਾਬ 'ਚ ਇਹ ਗੱਲ ਕਰੋ ਕਿ ਯੂਥ ਤੁਹਾਡਾ ਸਾਰਾ ਪੰਜਾਬ ਛੱਡ ਕੇ ਦੌੜ ਗਿਆ, ਨਸ਼ੇੜੀ ਬਣ ਗਏ। ਯਾਰ ਅਸੀਂ ਇਹਨਾਂ ਦੀਆਂ ਲੜਾਈਆਂ 'ਚ ਪਏ ਰਾਂਗੇ? ਇਹਦੀ ਇਹਦੇ ਪੰਜਾਬ ਦੇ ਪੰਜਾਬ ਦੀ ਗੱਲ ਕਰੋ।
ਬੀਜੇਪੀ ਤਾਂ ਨਿਯੋਤਾ ਦੇ ਰਹੀ ਹੈ ਉਹਨਾਂ ਨੂੰ, ਰਾਤ ਕੇਵਲ ਢਿੱਲੋਂ ਨੇ ਟਵੀਟ ਕਰਿਆ।
ਯਾਰ ਫੇਰ ਤੂੰ ਉਧਰ ਨੂੰ ਆ ਰਿਹਾ, ਮੈਂ ਤੈਨੂੰ ਕਹਿ ਰਿਹਾ ਕਿ ਪੰਜਾਬ ਦੀ ਗੱਲ ਕਰੋ। ਪੰਜਾਬ ਖਤਮ ਹੋ ਰਿਹਾ। ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਲਈ ਜਿਹੜੇ ਲੀਡਰ ਸੀਗੇ ਉਹਨਾਂ ਦੇ ਵੀ ਆਪਸ ਵਿੱਚ ਗਰੁੱਪ ਸੀਗੇ, ਉਹਨਾਂ ਉਹਨਾਂ ਦਾ ਇੱਕ ਟੀਚਾ ਸੀ ਹਿੰਦੁਸਤਾਨ ਨੂੰ ਆਜ਼ਾਦ ਕਰਾਉਣਾ, ਬਾਅਦ ਚ ਲੜਾਈਆਂ ਲੜਾਂਗੇ। ਸਾਡੇ ਕੋਲ ਜਿੱਦਣ VOTING ਹੋ ਜਾਣੀ ਆ, ਉਹਦੇ 'ਚ ਇੱਕ ਮਹੀਨੇ ਦੇ ਵਿੱਚ ਕਾਊਂਟਿੰਗ ਦਾ ਟਾਈਮ ਮਿਲਦਾ, ਲੜਾਈਆਂ ਉਦੋਂ ਸ਼ੁਰੂ ਕਰਾਂਗੇ। ਅੱਜ ਸਾਡਾ ਕੋਈ ਗਰੁੱਪ ਨਹੀਂ, ਅਸੀਂ ਸਾਰੇ ਇਕੱਠੇ ਹਾਂ, ਸਾਡੀ ਕਿਸੇ ਨਾਲ ਲੜਾਈ ਨਹੀਂ। ਸਾਡਾ ਇੱਕੋ ਹੀ ਟੀਚਾ ਕਿ ਜਿਹੜਾ ਪੰਜਾਬ ਦੇ ਲੋਕਾਂ ਨੂੰ ਇਹ ਗੈਂਗਸਟਰ ਜਿਹੜੇ ਨੇ ਲੁੱਟ ਰਹੇ ਨੇ, ਗੋਲੀਆਂ ਮਾਰ ਰਹੇ ਨੇ, ਪੰਜਾਬ ਦੀ ਇਕਨੋਮੀ ਖਤਮ ਹੋ ਗਈ, ਪੰਜਾਬ ਦੀ ਐਜੂਕੇਸ਼ਨ ਖਤਮ ਹੋ ਗਈ, ਪੰਜਾਬ ਦੀ ਹੈਲਥ ਸਿਸਟਮ ਖਤਮ ਹੋ ਗਿਆ, ਪੰਜਾਬ ਦੇ ਵਿੱਚ ਜਾਇਦਾਦਾਂ ਵੇਚਣ ਪੈ ਗਏ ਨੇ। ਇਹਨਾਂ ਚੀਜ਼ਾਂ ਦੀ ਗੱਲ ਕਰੀਏ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਹ ਗੱਲਾਂ ਦੀ ਬਜਾਏ ਸਾਡੇ ਕੋਲ ਇਹ ਸਵਾਲ ਪੁੱਛੋ ਕਿ ਤੁਹਾਡਾ ਵਿਜ਼ਨ ਕੀ ਆ, ਤੁਸੀਂ ਪੰਜਾਬ ਕਿਵੇਂ ਬਚਾਉਣਾ। ਪੰਜਾਬ ਬਚੂ ਤੇ ਅਸੀਂ ਐਮਐਲਏ ਬਣਾਂਗੇ। ਜੇ ਪੰਜਾਬ ਹੀ ਖਤਮ ਹੋ ਗਿਆ, ਜੇ ਪੰਜਾਬ ਦਾ ਯੂਥ ਹੀ ਅਸੀਂ ਮਾਰ ਦਿੱਤਾ, ਤੇ ਉਹਦੇ ਤੇ ਅਸੀਂ ਕੀ ਕਰਾਂਗੇ?
ਯੁੱਧ ਨਸ਼ਾ ਵਿਰੁੱਧ ਵਾਂਗ ਅੱਜ ਡੀਜੀਪੀ ਨੇ ਕੈਂਪੇਨ ਲਾਂਚ ਕਰੀ ਹੈ ਜੀ, ਚਲੋ ਕਿ ਗੈਂਗਸਟਰਾਂ
ਮੈਂ ਮੈਂ
ਸਰ
ਤੇ ਪ੍ਰਹਾਰ।
ਮੇਰੀ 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 ਇੱਕ ਮਿੰਟ ਸੁਣ ਲਓ।
ਸਰ ਤੁਹਾਨੂੰ
ਤੁਹਾਨੂੰ ਨਹੀਂ ਪਤਾ ਕਿ ਹਾਈ ਕੋਰਟ 'ਚ ਕਿੰਨੇ ਕੇਸ ਨੇ ਜਿਹੜੇ ਲੋਕੀ ਸਿਕਿਉਰਿਟੀ ਲੈਣ ਲਈ ਗਏ ਨੇ?
थोड़ा सा वायर आ रहा है।
ਤੁਹਾਨੂੰ ਨਹੀਂ ਪਤਾ ਡੀਜੀ ਸਾਹਿਬ, ਨਸ਼ੇ ਤੁਸੀਂ ਇੱਕੋ ਚਿੱਟਾ ਚਿੱਟਾ ਰੌਲਾ ਪਾਈ ਜਾ ਰਹੇ ਹੋ, ਤੁਹਾਡੀ ਨੱਕ ਦੇ ਥੱਲੇ ਪੰਜਾਬ 'ਚ ਜਿਹੜਾ ਸਿੰਥੈਟਿਕ ਡਰੱਗ ਹੈ, ਪਹਿਲਾਂ ਉਹਦੇ ਤੇ ਕੰਟਰੋਲ ਕਰ।
ਰੰਧਾਵਾ ਸਾਹਿਬ, ਤੁਸੀਂ ਕਿਵੇਂ ਲੋਕਾਂ ਦੇ ਵਿੱਚ, ਕਿਉਂਕਿ ਚਲੋ ਹੁਣ ਤਾਂ ਚੁਣਾਵੀ ਈਅਰ ਸ਼ੁਰੂ ਹੋ ਚੁੱਕਿਆ, ਲੋਕਾਂ ਦੇ ਵਿੱਚ ਤੁਸੀਂ ਕਹਿ ਰਹੇ ਹੋ ਸਾਡੀ ਲੜਾਈ ਛੱਡ ਕੇ ਹੁਣ ਤੁਸੀਂ ਮੇਨ ਮੁੱਦਿਆਂ ਤੋਂ ਆਵੇ, ਲੇਕਿਨ ਕਾਂਗਰਸ ਕਿਵੇਂ ਜਾਏਗੀ ਲੋਕਾਂ ਤੱਕ?
ਮੈਂ ਮੈਂ ਮੇਰੀ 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 ਇੱਕ ਮਿੰਟ ਸੁਣੋ, ਮੈਂ ਹੁਣੇ ਕਿਹਾ ਨਾ ਕਿ ਆਪਾਂ ਨੂੰ ਸਾਨੂੰ ਸਿੰਥੈਟਿਕ ਡਰੱਗ ਦੇ ਪਿੱਛੇ ਪੈਣਾ ਚਾਹੀਦਾ।
ਹਾਂ ਹਾਂ ਹੂੰ।
ਅੱਜ ਜਿਹੜੀ ਸਿੰਥੈਟਿਕ ਡਰੱਗ ਆ, ਆਪਾਂ ਦਸ ਰੁਪਏ ਦਾ ਪੱਤਾ ਲੈਂਦੇ ਹਾਂ, ਦਸ ਰੁਪਏ ਵਾਲਾ ਜਿਹੜਾ ਸੌ ਰੁਪਏ ਦਾ ਹੋ ਗਿਆ। ਫੱਕਾ ਮਾਰਦੇ ਤੇ ਕੰਮ ਤੇ ਤੁਰ ਪੈਂਦੇ ਆ, ਸ਼ਾਮੀ ਫੇਰ ਖਾਂਦੇ ਆ, ਰਾਤੀ ਸੌਣ ਲੱਗਿਆ ਫੇਰ ਖਾਂਦੇ ਆ। ਉਹ ਪਹਿਲੋਂ ਡਰੱਗ ਜਿਹੜੀ ਮੈਡੀਸਨ ਜਿਹੜੀ ਆ ਜਿਹੜੀ ਉਹਨੂੰ ਤੇ ਕੰਟਰੋਲ ਕਰ ਲਓ। ਉਹ ਤੇ ਸਾਡੇ ਹੱਥ 'ਚ ਹੀ ਆ ਨਾ, ਉਹ ਤੇ ਗਵਰਨਮੈਂਟ ਦੇ ਹੱਥ 'ਚ ਹੀ ਆ।
ਉਹਨੂੰ ਇਹੋ ਜਿਹਾ ਕੋਈ ਲਾਅ ਲੈ ਕੇ ਆਉਣਾ ਚਾਹੀਦਾ, ਉਹਦੇ 'ਚ ਵੱਧ ਤੋਂ ਵੱਧ ਜਿਹੜਾ ਕ੍ਰਿਮੀਨਲ ਕੇਸ ਜਿਹੜਾ ਉਹ ਰਜਿਸਟਰ ਹੋਣਾ ਚਾਹੀਦਾ ਕਿ ਕਿਸ ਦੁਕਾਨ ਤੋਂ ਤੂੰ ਲਿਆ, ਕਿਹਨੂੰ ਪ੍ਰਿਸਕ੍ਰਾਈਬ ਕਿਹਨੇ ਕੀਤਾ। ਉਹ ਡਾਕਟਰ ਤੇ ਵੀ ਆਉਣਾ ਹੋਣਾ ਚਾਹੀਦਾ, ਉਹ ਕੈਮਿਸਟ ਤੇ ਵੀ ਹੋਣਾ ਚਾਹੀਦਾ ਤੇ ਜਿਹੜਾ ਖਾ ਰਿਹਾ ਉਹਦੇ ਤੇ ਵੀ ਹੋਣਾ ਚਾਹੀਦਾ।
ਅਕਾਲੀ
ਗੈਂਗਸਟਰਾਂ ਨੂੰ ਲੈ ਕੇ ਲੱਗਦਾ ਕਿ ਸਰ ਕਿ ਆਖਰ ਜਿਵੇਂ ਕਿਹਾ ਉਹਨਾਂ ਨੇ ਕਿ ਅਸੀਂ ਜਿਹੜੇ ਬਾਹਰ ਗੈਂਗਸਟਰ ਨੇ ਉਹਨਾਂ ਨੂੰ ਵੀ ਲਿਆਉਣ ਦੇ ਲਈ ਇਹ ਆਪਰੇਸ਼ਨ ਆਰੰਭ ਚੁੱਕੇ ਹਾਂ।
ਮੇਰੀ ਗੱਲ ਸੁਣੋ, ਪਹਿਲਾਂ ਪੰਜਾਬ ਪੁਲਿਸ ਦੀ ਤੇ ਸਫਾਈ ਕਰ ਲਓ ਜਿਹੜੇ ਨਾਲ ਰਲੇ ਨੇ। ਡੀਜੀਪੀ ਸਾਹਿਬ, ਤੁਹਾਨੂੰ ਕਈ ਵਾਰਾਂ ਕਿਹਾ, ਕਿਉਂ ਨਹੀਂ ਜਵਾਬ ਦਿੰਦੇ? ਐਕਸਟੋਰਸ਼ਨ ਜਿਹੜੇ ਡੀਐਸਪੀ ਐਸਐਚਓ ਕਰਾਉਂਦੇ ਨੇ, ਕਿਉਂ ਨਹੀਂ ਜਵਾਬ ਦਿੰਦੇ? ਕਿਉਂ ਲੋਕਾਂ ਨੂੰ ਪ੍ਰੋਟੈਕਸ਼ਨ ਦਿੰਦੇ ਹੋ ਜਿਹੜੇ ਗੈਂਗਸਟਰਾਂ ਦੇ ਨਾਲ ਨੇ? ਕਿਵੇਂ ਕਿਉਂ ਲੋਕੀ ਉੱਥੇ ਗਏ ਨੇ ਹਾਈ ਕੋਰਟ 'ਚ? ਕੋਈ ਹਜ਼ਾਰ ਤੋਂ ਉੱਪਰ ਐਪਲੀਕੇਸ਼ਨ ਪਈ ਹੈ ਜਿੰਨਾ ਪੰਜ ਪੰਜ ਲੱਖ ਦੇ ਐਡਵੋਕੇਟ ਕੀਤੇ ਕਿ ਸਾਨੂੰ ਪ੍ਰੋਟੈਕਸ਼ਨ ਦਵਾਓ, ਸਾਨੂੰ ਥ੍ਰੈਟਸ ਆ ਰਹੇ ਨੇ। ਮੈਨੂੰ ਤੁਸੀਂ ਨਾ ਬੋਲੋ, ਤੁਹਾਡੇ ਤੋਂ ਵੀ ਮੋਬਾਈਲਾਂ ਤੇ ਆਉਂਦੇ ਜਿਹੜੇ ਤੁਸੀਂ ਜਦੋਂ ਲਾਉਂਦੇ ਹੋ ਉਹਨਾਂ ਦੇ ਅਗੇਂਸਟ ਸਟੇਟਮੈਂਟ, ਤੁਹਾਨੂੰ ਉਹਦੇ ਕਾਕਾ ਹੁਣ ਲਾਈਨ ਤੂੰ ਅਗਲੀ ਤੈਨੂੰ ਦੱਸਾਂਗੇ। ਉਹ ਇਸ ਕਰਕੇ ਤੁਹਾਨੂੰ ਇਹ ਦਲੇਰ ਤੁਹਾਨੂੰ ਬਣਨਾ ਪੈਣਾ। ਜਿਹੜੀ ਆ ਤੁਸੀਂ ਇਹਨੇ ਇਹ ਆ ਜਿਹੜੀ ਤੁਸੀਂ ਕੈਮਰੇ ਲੈ ਕੇ ਖਲੋਤੇ ਨੇ, ਇਹਨਾਂ ਕੈਮਰਿਆਂ ਪੰਜਾਬ ਠੀਕ ਕਰਨਾ, ਇਹ ਅਸੀਂ ਨਹੀਂ ਕਰਨਾ।
सर, राजस्थान का
ਸਰ, ਅਕਾਲੀ ਦਲ ਵੀ ਲਗਾਤਾਰ ਕਹਿੰਦਾ ਆ ਰਿਹਾ ਕਿ ਹੁਣ ਸੁਖਬੀਰ ਬਾਦਲ ਨੇ ਮਾਘੀ ਜਦੋਂ ਅਸੀਂ ਕਹਿੰਦੇ ਕਿ ਪੰਜਾਬ ਦੀ ਸਰਕਾਰ ਬਣਦੇ ਅਸੀਂ ਸਭ ਤੋਂ ਪਹਿਲਾਂ ਨਸ਼ਾ ਖਤਮ ਕਰਾਂਗੇ, ਅਸੀਂ ਤਮਾਮ ਅੱਡ ਅੱਡ ਮੁੱਦਿਆਂ ਤੇ ਆਵਾਂਗੇ।
ਚਲੋ ਪਹਿਲਾਂ ਵਾਕਿਆ ਗੱਲ ਠੀਕ ਹੈ ਕਿ ਮੈਂ ਸੁਖਬੀਰ ਬਾਦਲ ਨੂੰ ਕਹਿੰਦਾ ਕਿ ਤੂੰ ਮੁਲਾਕਾਤ ਕਰਨ ਗਿਆ ਤੇ ਨਸ਼ਾ ਖਤਮ ਕਰੇਗਾ।
सर राजस्थान में जिस तरीके से एस I R का दौर जो है वो चला है, एल ओ पी ने कहा कि एक जब से गृह मंत्री अमित शाह राजस्थान का दौरा किया, उसके बाद से ये दिक्कतें जो है वो आनी शुरू हो गई।
देखिए, वो हमारे प्रेसिडेंट और जो एल ओ पी हैं कि मनरेगा से भी ज़्यादा, जब मनरेगा का हमने वहाँ कंपेन स्टार्ट किया और उसके बाद इमीडिएटली होम मिनिस्टर साहब वहाँ आए, क्योंकि मनरेगा में हमारा बहुत सक्सेसफुल जो कंपेन चल रही है।
ਨਹੀਂ ਨਹੀਂ।
उसके बाद वो आए और एक आदमी पंद्रह सौ आदमी की बिना मोबाइल नंबर, एक आदमी मेरे ख्याल दस लोगों की टिकट काटने के लिए अप्लाई कर सकता है, तो वहाँ तो हजारों एक मोबाइल एक नाम के ऊपर हजार हजार जो कर दिया। वहाँ अलवर में जो उनका रूरल एरिया है वहाँ और लक्ष्मणगढ़ में दो ही हमने जब देखी कि वहाँ हजारों की तादाद में पच्चीस हजार वोट काटने के लिए दे दिए। तो ये ये गवर्नमेंट जो है अब डिसाइड गवर्नमेंट करेगी। पहले वोटर डिसाइड करता था कि मैं गवर्नमेंट को वोट किस गवर्नमेंट को बनाने के लिए वोट करूंगा। अब बीजेपी ने ये कर दिया कि जो हम चाहेंगे वो वोटर रहेगा, जिसको हम नहीं चाहते वो वोटर नहीं रहेगा। इसको रोकने की जरूरत है, डेमोक्रेसी को अब बचाने की जरूरत है।
ਸਰ, ਜਿਹੜੇ ਤਿੰਨ ਸੌ ਅਠਾਰਾਂ, ਹਾਂ,
रंधावा जी, जो एक सौ उनहत्तर जो पवन स्वरूपों की बात थी और सरकार कह रही थी कि मिल गए हैं, लेकिन अब यू टर्न लेते हुए वो नजर आ रहे हैं, कैसे देखते?
देखिए, आपने ये पंजाबी ਚ बोला कि
ਪੰਜਾਬੀ
ਹਿੰਦੀ ਚ।
ਪੰਜਾਬੀ ਚ
ਸਰ, ਪੰਜਾਬੀ ਚ।
ਕਿ ਜੇ ਜੋ ਆਦਮੀ ਚੀਫ ਮਿਨਿਸਟਰ ਸਾਹਿਬ ਨੂੰ ਮੈਂ ਰਿਕੁਐਸਟ ਕਰੂੰਗਾ ਕਿ ਤੁਸੀਂ ਦਰਬਾਰ ਸਾਹਿਬ ਜਾ ਕੇ ਇਹ ਕਿਹਾ ਕਿ ਮੈਨੂੰ ਸਿੱਖ ਰਹਿਤ ਮਰਿਆਦਾ ਦਾ ਨਹੀਂ ਪਤਾ, ਪਰ ਇਹ ਅਫਸੋਸ ਵਾਲੀ ਗੱਲ ਆ, ਪੰਜਾਬ ਦੇ ਕਿਸੇ ਹਿੰਦੂ ਨਾਲ ਗੱਲ ਕਰ ਲਓ ਸਹਿਜਧਾਰੀ ਨਾਲ, ਤੇ ਉਹਨੂੰ ਵੀ ਪਤਾ ਕਿ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਕਿਵੇਂ ਟੇਕਣਾ। ਔਰ ਮੈਂ ਬੇਸ਼ੱਕ ਸਿੱਖ ਹਾਂ, ਸਭ ਤੋਂ ਵੱਧ ਜੇ ਕਿਸੇ ਦੀ ਸ਼ਰਧਾ ਹੈਗੀ ਆ ਤੇ ਉਹ ਸਹਿਜਧਾਰੀ ਚ ਆ। ਤੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜਿਸ ਚੀਫ ਮਿਨਿਸਟਰ ਜੋ ਲੋਕਾਂ ਨੂੰ ਕਹਿੰਦਾ ਕਿ ਮੈਂ ਤਿੰਨ ਕਰੋੜ ਲੋਕਾਂ ਨੂੰ ਜਵਾਬਦੇਹ ਹਾਂ, ਉਹਨੂੰ ਅਜੇ ਤੱਕ ਇਹ ਨਹੀਂ ਪਤਾ ਕਿ ਇਹ ਪੱਗ ਬੜੀਆਂ ਸ਼ਹਾਦਤਾਂ ਤੋਂ ਬਾਅਦ ਮਿਲੀ। ਜੇ ਇਹ ਅੰਮ੍ਰਿਤਪਾਨ ਗੁਰੂ ਗੋਬਿੰਦ ਸਿੰਘ ਨੇ ਆਪਣਾ ਸਰਬੰਸ ਵਾਰ ਦਿੱਤਾ ਤੇ ਉਹ ਉਸ ਅਕਾਲ ਤਖਤ ਸਾਹਿਬ ਤੇ ਜਿੱਥੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਛੇਵੀਂ ਪਾਤਸ਼ਾਹੀ ਨੇ ਦਿੱਤੀਆਂ ਕਿ ਤੁਸੀਂ ਅਸੀਂ ਰਾਜ ਵੀ ਕਰਾਂਗੇ ਤੇ ਅਸੀਂ ਧਰਮ ਵੀ ਬਚਾਵਾਂਗੇ, ਉੱਥੇ ਜਾ ਕੇ ਇਹੋ ਜਿਹੇ ਚੀਫ ਮਿਨਿਸਟਰ ਨੇ ਬੇਹੂਦਾ ਪਹਿਲੋਂ ਗੱਲਾਂ ਕੀਤੀਆਂ। ਬੇਸ਼ੱਕ ਜਿਹੜਾ ਮਰਜ਼ੀ ਜਥੇਦਾਰ ਅਕਾਲ ਤਖਤ ਬਣੇ, ਜਦੋਂ ਉਸ ਤਖਤ ਤੇ ਬੈਠ ਜਾਂਦਾ ਉਹ ਸਾਡਾ ਸਭ ਤੋਂ ਵੱਡਾ ਸਰਵੋੱਚ ਅਦਾਲਤ ਹੈ ਸਿੱਖਾਂ ਦੀ। ਮੈਂ ਸਿੱਖ ਪਹਿਲਾਂ, ਬਾਅਦ ਚ ਕਾਂਗਰਸੀ ਹਾਂ। ਮੇਰੇ ਲਈ ਆਪਣਾ ਧਰਮ ਪਿਆਰਾ, ਪਾਰਟੀ ਬਾਅਦ ਚ ਮੈਨੂੰ ਪਿਆਰੀ ਆ। ਤੋ ਇਸ ਮੁੱਖ ਮੰਤਰੀ ਨੇ ਜੋ ਇਹ ਕੁੱਕੜ ਖੇਡ ਆਈ, ਮੈਂ ਕੁੱਕੜ ਖੇਡ ਹੁੰਦਾ, ਸੌਰੀ ਜੀ ਜਥੇਦਾਰ ਸਾਹਿਬ ਨੂੰ ਪਤਾ ਨਹੀਂ ਚੰਗੀ ਲੱਗੇ ਕਿ ਨਾ ਲੱਗੇ, ਪਰ ਮੁੱਖ ਮੰਤਰੀ ਸਾਹਿਬ ਜੇ ਤੁਸੀਂ ਥੋੜ੍ਹੀ ਜਿਹੀ ਵੀ ਲਿਆਕਤ ਰੱਖਦੇ ਤੇ ਇਹ ਇਸ਼ੂ ਚੁੱਕਣਾ ਨਹੀਂ ਸੀ ਚਾਹੀਦਾ। ਗੁਰੂ ਗ੍ਰੰਥ ਸਾਹਿਬ ਸਾਡੀ ਆਸਥਾ, ਸਾਡੀ ਜਾਨ, ਸਾਡਾ ਸਭ ਕੁਛ ਹੈ। ਤੇ ਜਿਸ ਵੇਲੇ ਉਹਦੇ ਜਾ ਕੇ ਤੁਸੀਂ ਮੋਬਾਈਲ ਦੇ ਉੱਤੇ ਉਹਦੀਆਂ ਫੋਟੋਆਂ ਲਓ, ਇਹਦੇ ਤੋਂ ਵੱਡੀ ਸਿੱਖ ਲਈ ਸ਼ਰਮਨਾਕ ਗੱਲ ਕੋਈ ਨਹੀਂ। ਔਰ ਅਸੀਂ ਜ਼ਮੀਰ ਮਾਰ ਲਈ ਆ, ਉਹਦੇ ਚ ਮੈਂ ਵੀ ਹੁੰਨਾ, ਬੇਜ਼ਮੀਰੇ ਹੋ ਗਏ ਕਿ ਆਪਣੇ ਗੁਰੂ ਲਈ ਖੜੇ ਨੇ। ਅਕਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਅੱਜ ਰਿਜ਼ਾਈਨ ਕਰ ਦੇਣਾ ਚਾਹੀਦਾ ਧਾਮੀ ਨੂੰ, ਕਿ ਜਿਸ ਵੇਲੇ ਗੁਰਦੁਆਰਾ ਸਾਹਿਬ 'ਚ ਗਿਆ, ਚੀਫ ਮਿਨਿਸਟਰ ਦੀ ਫੌਜ ਗਈ, ਪੁਲਿਸ ਗਈ, ਉਹਨੂੰ ਇਮੀਡੀਏਟਲੀ ਰਿਜ਼ਾਈਨ ਕਰਨਾ ਚਾਹੀਦਾ ਔਰ ਪ੍ਰੋਟੈਸਟ ਕਰਨਾ ਚਾਹੀਦਾ ਸੀ ਕਿ ਇਹੋ ਜਿਹੇ ਮੁੱਖ ਮੰਤਰੀ ਦੇ ਥੱਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਸਾਰੇ ਰਿਜ਼ਾਈਨ ਕਰ ਦਿਓ।
Sir, H S H S Dhami ji कह, कहते हैं।
ਇੱਕ ਮਿੰਟ, ਇੱਕ ਪੂਰਾ ਪੂਰਾ ਪੂਰਾ, ਹਾਂ ਜੀ ਸਰ, ਹੁੰਦਾ।
ਯਾਰ, ਕੰਪਲੀਟ ਤਾਂ ਹੋ ਜਾਂਦੇ ਯਾਰ।
ਤੋ ਉਹਦੇ 'ਚ ਜਿਹੜੀ ਇਹ ਚੀਜ਼ ਆ, ਮੈਂ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਕਿ ਛੇ ਜਨਵਰੀ ਨੂੰ ਦਿੱਲੀ ਦੇ ਵਿੱਚ ਵਿਧਾਨ ਸਭਾ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਮਨਾਉਣ ਲਈ ਵਿਧਾਨ ਸਭਾ ਬੁਲਾਈ ਸੀ, ਜਿਵੇਂ ਇਹਨਾਂ ਨੇ ਇੱਥੋਂ ਭੇਜਿਆ ਤੇ ਅਨੰਦਪੁਰ ਸਾਹਿਬ ਤੋਂ।
ਉਹਨਾਂ ਬੁਲਾਇਆ, ਉਹਨੇ ਉੱਥੇ ਸਿਰਫ ਤੇ ਸਿਰਫ ਉਸ ਦਿਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਰਧਾਂਜਲੀ, ਉਹਨਾਂ ਦੀ ਸ਼ਹਾਦਤ ਨੂੰ ਸ਼ਰਧਾਂਜਲੀ ਉਹ ਪੇਸ਼ ਹੋਣੀ ਸੀ। ਇਹਨੇ ਉੱਠ ਕੇ ਕਿਹਾ ਕਿ ਪਹਿਲੋਂ ਪੋਲੂਸ਼ਨ ਦਾ ਗੱਲ ਕਰੋ, ਪੋਲੂਸ਼ਨ ਕੇ ਬਾਰੇ में ਬਾਤ ਕਰੋ। ਛੇ ਤਰੀਕ ਨੂੰ ਗੱਲ ਹੋਈ ਜਿਹੜੀ ਇਹਨੇ ਗੁਰੂ ਸਾਹਿਬ ਦੇ ਅਗੇਂਸਟ ਗੱਲ ਕੀਤੀ ਕਿ ਕੁੱਤੋਂ ਕਾ ਸਨਮਾਨ ਕਰੋ। ਅੱਗੇ ਮੈਂ ਕਹਿ ਨਹੀਂ ਸਕਦਾ, ਮੇਰੀ ਜ਼ੁਬਾਨ ਤੋਂ ਨਹੀਂ ਗੱਲ ਨਿਕਲ ਸਕਦੀ। ਕੁੱਤੋਂ ਕਾ ਸਨਮਾਨ ਕਰੋ। इन्होंने ਛੇ को किया, ਸੱਤ ਨੂੰ ਸੈਸ਼ਨ ਰਿਹਾ, ਅੱਠ ਰਿਹਾ, ਨੌ ਤੱਕ ਰਿਹਾ। ਜੇ ਆਤਿਸ਼ੀ ਨੇ ਉਹ ਗੱਲ ਨਹੀਂ ਸੀ ਕਹੀ, ਇਹਨੂੰ ਕਲੈਰੀਫਿਕੇਸ਼ਨ ਵਿਧਾਨ ਸਭਾ 'ਚ ਖੜੇ ਹੋ ਕੇ ਕਹਿਣਾ ਚਾਹੀਦਾ ਸੀ ਕਿ ਨਹੀਂ?
मौका भी दिया था विधानसभा तक।
ਕਹਿਣ ਬਣਦਾ ਸੀ ਇਹਦਾ, ਕਿਉਂ ਨਹੀਂ ਦਿੱਤਾ? ਉਲਟਾ ਜਲੰਧਰ ਦੀ ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ। ਕੀ ਗੱਲ ਕਿ ਐਫ ਐਸ ਐਲ ਦੀ ਰਿਪੋਰਟ, ਵੀਡੀਓ ਦੀ ਜਿਹੜੀ ਵੀਡੀਓ ਦੀ ਉਹ ਬੋਲੀ ਆ, ਉਹ ਤੇ ਸਾਡੇ ਕੋਲ ਪੰਜਾਬ 'ਚ ਡਿਜੀਟਲ ਲੈਬੋਰਟਰੀ ਹੈ ਨਹੀਂ ਜਿਹਦੀ ਅਸੀਂ ਵੀਡੀਓ ਦੀ ਕਰੀਏ। ਅਸੀਂ ਚੁੱਕ ਕੇ ਵਾਇਸ ਜਿਹੜੀ ਆ ਉਹਨੂੰ ਕਰ ਰਹੇ ਹਾਂ ਕਿ ਆਤਿਸ਼ੀ ਪੰਜਾਬ 'ਚ ਆਈ ਸੀ ਜਲੰਧਰ, ਜਿੱਥੇ ਐਫ ਆਈ ਆਰ ਹੋਈ ਆ, ਕਿ ਇਹ ਜਾਂ ਇੱਥੋਂ ਦੀ ਪੁਲਿਸ ਉੱਥੇ ਗਈ ਸੀ? ਇਹਦੇ 'ਚ ਫਿਜ਼ੀਕਲ ਬੰਦੇ ਨੂੰ ਬੋਲਣਾ ਪੈਂਦਾ, ਫਿਜ਼ੀਕਲੀ ਅੱਗੇ ਬੈਠ ਕੇ ਉਹਦੇ ਫਿਰ ਫੇਰ ਵਾਇਸ ਜਿਹੜੀ ਆ ਉਹਦਾ ਮੈਚ ਕਰਦੇ ਨੇ। ਤੇ ਭਗਵੰਤ ਮਾਨ ਅੱਜ ਬੋਲ, ਤੈਨੂੰ ਪਤਾ ਕਿ ਨਹੀਂ ਪਤਾ ਕਿ ਕੀ ਗੁਰੂਆਂ ਨੇ, ਉਸ ਗੁਰੂ ਤੇਗ ਬਹਾਦਰ ਨੇ ਹਿੰਦੂਆਂ ਦੇ ਜਦੋਂ ਆਏ ਸੀਗੇ ਕਸ਼ਮੀਰੀ ਪੰਡਤ, ਉਹਨਾਂ ਤੋਂ ਜਾ ਕੇ ਆਪਣਾ ਸੀਸ ਦਿੱਤਾ ਸੀ। ਗੁਰੂ ਤੇਗ ਬਹਾਦਰ ਪੰਜਾਬ ਦੀ ਚਾਦਰ ਨਹੀਂ ਸੀ ਬਣੀ, ਹਿੰਦ ਦੀ ਚਾਦਰ ਬਣ ਕੇ ਉੱਥੋਂ ਆਏ ਸੀ। ਤੇ ਭਾਈ ਜੈਤਾ ਨੇ ਜਦੋਂ ਉਹਨਾਂ ਦਾ ਸੀਸ ਲੈ ਕੇ ਆਏ, ਉਹਨਾਂ ਗੁਰੂ ਗੋਬਿੰਦ ਸਿੰਘ ਉਹਨਾਂ ਨੇ ਉਹਨਾਂ ਨੂੰ ਛਾਤੀ ਨਾਲ ਲਾਇਆ, ਨੌ ਸਾਲ ਦੇ ਸੀਗੇ। ਉਹਨਾਂ ਕਿਹਾ ਸੀ, ਰੰਗਰੇਟੇ ਗੁਰੂ ਕੇ ਬੇਟੇ। ਭਗਵੰਤ ਮਾਨ ਜੀ, ਜਵਾਬ ਦਿਓ। ਤੁਸੀਂ ਲੋਕਾਂ ਨੂੰ ਨੈਰੇਟਿਵ ਚੇਂਜ ਨਾ ਕਰੋ। ਤੁਸੀਂ ਇਹ ਨਾ ਕਹੋ ਕਿ ਕਾਂਗਰਸ ਦੀ ਲੜਾਈ ਹੈ। ਗੱਲ ਕਰ ਕਿ ਪੰਜਾਬ ਦੇ ਵਿੱਚ ਕਿਉਂ ਯੂਥ ਬਾਹਰ ਕਿਉਂ ਦੌੜ ਰਿਹਾ। ਗੱਲ ਕਰ ਪੰਜਾਬ ਦੇ ਵਿੱਚ ਟੈਰਰ ਕਿੱਥੋਂ, ਇਹ ਗੈਂਗਸਟਰਿਜ਼ਮ ਕਿੱਥੋਂ ਆਇਆ। ਤੂੰ ਇਲਜ਼ਾਮ ਲਾਉਣਾ ਕਿ ਇਹ ਪਹਿਲੀਆਂ ਸਰਕਾਰਾਂ ਨੇ ਕੀਤੀ, ਤੇਰੇ 'ਚ ਜੁਰਤ ਹੈਗੀ ਆ ਤੇ ਕਰ ਸਾਨੂੰ ਅੰਦਰ।
पावन स्वरूपों पे जिस तरह से यू टर्न लिया है उसमें।
ਮੈਂ ਕਿਹਾ ਯਾਰ, ਉਹ ਸਿੱਖ ਹੀ ਨਹੀਂ ਜਿਹਨੇ ਕਿਹਾ ਮੈਨੂੰ ਰਹਿਤ ਮਰਿਆਦਾ ਨਹੀਂ। ਆਪਾਂ ਕਿਉਂ ਉਹਦੇ ਤੇ ਦੁਬਾਰਾ ਦੁਬਾਰਾ ਕਰੀ ਜਾਂਦੇ ਆ? ਇਹ ਤੇ ਮੈਨੂੰ ਪਤਾ ਨਾ ਗੁਰੂ ਕੀ ਆ ਸਾਡਾ। ਜਿਹੜਾ ਜਿਹੜਾ ਮੁੱਖ ਮੰਤਰੀ ਆਪਣੇ ਨਾਂ ਦੇ ਵਿੱਚ ਸਿੰਘ ਨਹੀਂ ਲਾਉਂਦਾ, ਉਹ ਮੁੱਖ ਮੰਤਰੀ ਗੁਰੂ ਤੇ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਜਿਹੜਾ ਕਹਿਣਾ ਕਿ ਲੱਭਣੇ। ਯਾਰ, ਗੁਰੂ ਸਾਨੂੰ, ਅਸੀਂ ਗੁਰੂ ਨੂੰ ਅਸੀਂ ਗੁਰੂ ਨੂੰ ਲੱਭਣ ਜਾਂਦੇ ਆ ਕਿ ਆ ਅਰਦਾਸ ਕਰੀਦੀ ਆ ਕਿ ਮੇਰੇ ਮੇਰੇ ਤੇ ਕਿਰਪਾ ਕਰ। ਗੋਲਕ 'ਚ ਪੈਸੇ ਪਾਈਦੇ, ਸ਼ਰਮ ਆਉਂਦੀ ਆ ਚੀਫ ਮਿਨਿਸਟਰ ਨੂੰ ਗੱਲ ਕਰਦੇ ਆ, ਉਹਦੇ ਨਾਂ ਲੈਂਦੇ ਆ। ਅਸੀਂ ਉਸ ਗੋਲਕ 'ਚ ਪਾ ਕੇ ਆਉਂਦੇ ਆ ਕਿ ਗੁਰੂ ਮਹਾਰਾਜ, ਮੇਰੇ ਜਿੰਨੇ ਪਾਪ ਨੇ ਤੂੰ ਚੁੱਕ, ਮੈਨੂੰ ਚੰਗੀ ਬੁੱਧੀ ਬਖਸ਼।
ਉਹ ਉਹਦੇ ਲਈ ਹੁੰਦਾ ਕਿ ਗਰੀਬ ਗਰੀਬੀ ਦਾ ਗਰੀਬਾਂ ਲਈ ਹੁੰਦਾ ਕਿ ਲੰਗਰ ਲੱਗਣਗੇ, ਗੁਰੂ ਜੋ ਗੁਰੂ ਤੇ ਗੁਰੂ ਨਾਨਕ ਸਾਹਿਬ ਚਲਾ ਕੇ ਗਏ ਨੇ। ਇਹ ਮੁੱਖ ਮੰਤਰੀ ਕਹਿੰਦਾ ਮੈਂ ਤੇਰੀ ਗੋਲਕ ਦਾ ਵੀ ਹਿਸਾਬ ਲਊਂਗਾ, ਮੈਂ ਮੈਂ ਤੁਹਾਨੂੰ ਲਾਈਵ ਚੱਲੂੰਗਾ। ਕਿਆ ਬਾਤ ਹੈ ਯਾਰ, ਮੁਜਰਮ ਕਵੇ ਕਿ ਮੈਨੂੰ ਲਾਈਵ ਚਲਾਓ, ਹਾਈ ਕੋਰਟ 'ਚ ਕੇਸ ਲੱਗਾ ਹੋਏ, ਸੁਖਜਿੰਦਰ ਸਿੰਘ ਰੰਧਾਵੇ ਦਾ ਕੋਈ ਕੇਸ ਬਣਿਆ ਹੋਏ, ਮੈਂ ਕਹਾਂ ਜੱਜ ਸਾਹਿਬ ਤੁਸੀਂ ਲਾਈਵ ਚਲਾਇਓ, ਮੈਂ ਤੁਹਾਨੂੰ ਜਵਾਬ ਦਊਂਗਾ, ਮੈਂ ਝੋਲੇ ਭਰ ਕੇ ਲਿਆਇਆ। ਕੋਈ ਸ਼ਰਮ ਕਰ, ਉੱਥੇ ਨਿਉ ਕੇ ਜਾਈਦਾ, ਉੱਥੇ ਆਕੜ ਕੇ ਨਹੀਂ ਜਾਈਦਾ। ਗੁਰੂ ਜਿਹੜੀ ਧੌਣ 'ਚ ਕਿੱਲੀ ਹੁੰਦੀ ਆ, ਉਹਦੀ ਗੁਰੂ ਤੇ ਜਿਹੜੀ ਕਿੱਲੀ ਕੱਢ ਦਿੰਦਾ।
सवाल एस जी बी सी पर भी इन्होंने उठाए कि प्रधान जो है वो अकाली दल के लिए काम कर रहा है, सुखबीर के लिए काम कर रहा है।
ਬਿਲਕੁਲ, ਮੈਂ ਮੈਂ ਬਿਲਕੁਲ ਇਹ ਆਪਕੀ
आपको
ਸਰ, ਇਹ ਪਹਿਲੇ ਦਿਨ ਤੋਂ ਹੀ ਕਹਿ ਰਹੇ ਨੇ ਲੋਕ
ये प्रधान ने
ਮੈਂ ਮੈਂ
ਬਾਰ ਬਾਰ।
आप किया कि
ਇਹ ਮੈਂ ਇਹਦੇ ਚ ਇਹਦੇ ਚ ਮੈਂ ਵੀ ਕਹਾਂਗਾ ਕਿ ਧਾਮੀ ਧਾਮੀ ਸਾਹਿਬ, ਤੁਸੀਂ ਅਕਾਲੀ ਦਲ ਦੇ ਵਰਕਰ ਨਾ ਬਣੋ।
छोटा नहीं होगा।
थोड़ा हिंदी में कर लो।
ਜਿਸ ਵੇਲੇ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਫੈਸਲਾ ਲੈਂਦੇ ਹੋ, ਉਸ ਵੇਲੇ ਸਰਦਾਰ ਲਛਮਣ ਸਿੰਘ ਧਾਰੋਵਾਲੀ ਨੂੰ ਯਾਦ ਕਰਕੇ ਲਓ, ਉਸ ਵੇਲੇ ਗੁਰੂ ਕੇ ਬਾਗ ਤੇ ਮੋਰਚੇ ਨੂੰ ਯਾਦ ਕਰਕੇ ਲਵੋ ਕਿ ਕਿਸ ਤਰੀਕੇ ਦੇ ਨਾਲ ਕਿੰਨਾਂ ਨੇ ਸ਼ਹੀਦ ਸ਼ਹਾਦਤਾਂ ਦੇ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚ ਲਿਆਂਦੀ। ਤੇ ਅਸੀਂ ਅੱਜ ਇੱਕ ਪਰਿਵਾਰ ਨੂੰ ਬਚਾਉਣ ਲਈ ਧਾਮੀ ਸਾਹਿਬ ਇਹੋ ਜਿਹੀਆਂ ਸਟੇਟਮੈਂਟਾਂ ਦਿੰਦੇ ਕਿ ਮੈਂ ਵਰਕਰ ਹਾਂ ਅਕਾਲੀ ਦਲ ਦਾ।
ਹੋ ਗਿਆ ਸਾਰਾ ਹੋ ਗਿਆ।
ਤੂੰ ਵਰਕਰ ਰਹਿ, ਪਰ ਸਿੱਖੀ ਨੂੰ ਬਚਾਉਣ ਲਈ ਵੀ ਆਪਣਾ ਸਟੇਟਮੈਂਟ ਦੇ ਕਿ ਮੈਂ ਕੀ ਕਰ ਰਿਹਾ।
ਹੂੰ।
ठीक है सर।
Thank you sir, thank you.
ਬਿਲਕੁਲ ਤੁਸੀਂ।